ਤੁਸੀਂ ਦੇਖ ਰਹੇ ਹੋ Raavi Virasat News। ਆਪਾਂ ਖੜੇ ਹਾਂ ਗਰਾਊਂਡ ਜ਼ੀਰੋ ਦੇ ਉੱਤੇ ਡੇਰਾ ਬਾਬਾ ਨਾਨਕ ਵਿਖੇ, ਜਿੱਥੇ ਕਿ ਹੜ੍ਹ ਬਹੁਤ ਭਾਰੀ ਹੜ੍ਹ ਜਿਹੜੇ ਆ ਇੱਥੇ ਆਏ ਹੋਏ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਪਾਣੀ ਦੀ ਸਪੀਡ ਇੰਨੀ ਜ਼ਿਆਦਾ ਵਾ ਕਿ ਜਿਸ ਤਰ੍ਹਾਂ ਇੱਥੇ ਤੇ ਦਰਿਆ ਵਹਿੰਦਾ ਹੋਵੇ, ਲੇਕਿਨ ਇਹ ਏਰੀਆ ਬਿਲਕੁਲ ਬਰਾਬਰ ਸੀ, ਸਮਤਲ ਸੀ ਔਰ ਇੱਥੇ ਫਸਲਾਂ ਹੋਇਆ ਕਰਦੀਆਂ ਸੀ। ਅੱਜ ਤੁਸੀਂ ਪਾਣੀ ਦਾ ਵਹਾਅ ਵੇਖ ਸਕਦੇ ਹੋ। ਔਰ ਜਦੋਂ ਆਪਾਂ ਪੀੜਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਵੀ ਬਰਬਾਦ ਹੋ ਗਏ ਔਰ ਬਹੁਤ ਸਾਰੇ ਲੋਕਾਂ ਨੇ ਇੱਥੇ ਠੇਕੇ ਤੇ ਜ਼ਮੀਨ ਲੈ ਕੇ ਖੇਤੀਬਾੜੀ ਕਰਦੇ ਸਨ ਔਰ ਉਹਨਾਂ ਨੇ ਦੱਸਿਆ ਕਿ ਪੂਰੀ ਦੀ ਤਰ੍ਹਾਂ ਫਸਲ ਬਰਬਾਦ ਹੋਣ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਾ। ਔਰ ਨਾਲ ਹੀ ਇਹਨਾਂ ਨੇ ਗੁਹਾਰ ਵੀ ਲਗਾਈ ਆ ਕਿ ਤੁਸੀਂ ਰਾਹਤ ਸਮੱਗਰੀ ਜਿਹੜੀ ਆ ਲੋੜਵੰਦ ਤੱਕ ਪਹੁੰਚੇ। ਰਾਹਤ ਸਮੱਗਰੀ ਵਾਲੇ ਲੋਕ ਵੀਰ ਕਾਫੀ ਅੱਗੇ ਆ ਰਹੇ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜ਼ਰੂਰਤਮੰਦ ਲੋਕਾਂ ਕੋਲੋਂ ਉਹ ਰਹਿ ਰਹੀ ਆ। ਆਪਾਂ ਭੈਣ ਨਾਲ ਗੱਲਬਾਤ ਕਰਾਂਗੇ ਕਿ ਕੀ ਨਾਮ ਆ ਜੀ?
ਹਰਜਿੰਦਰ ਕੌਰ।
ਹਰਜਿੰਦਰ ਕੌਰ ਜੀ, ਕਿਸ ਤਰੀਕੇ ਦੇ ਨਾਲ ਤੁਹਾਡਾ ਨੁਕਸਾਨ ਹੋਇਆ ਵਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਭਾਜੀ ਕਾਫੀ ਹੋ ਗਿਆ। 10-12 ਕਿੱਲੇ ਜ਼ਮੀਨ ਠੇਕੇ ਤੇ ਲਈ ਸੀ, ਉਹਦਾ ਵੀ ਨੁਕਸਾਨ ਹੋ ਗਿਆ। ਘਰ ਦਾ ਵੀ ਨੁਕਸਾਨ ਕਾਫੀ ਹੋ ਗਿਆ, ਘਰ ਅੱਗੇ ਕੱਚਾ ਸੀਗਾ। ਹਾਂਜੀ।
ਰਾਸ਼ਨ ਪਾਣੀ ਦਾ ਕਿੱਦਾਂ ਚੱਲ?
ਰਾਸ਼ਨ ਪਾਣੀ ਦਾ ਇਦਾਂ ਹੀ ਜੇ, ਰਾਸ਼ਨ ਪਾਣੀ ਕੋਈ ਪਹੁੰਚਾਉਂਦਾ ਨਹੀਂ ਥੋੜੀ ਕਿਤੇ ਨੂੰ। ਇੱਥੇ ਜੇ ਕਦੋਂ ਕਹੀਦਾ ਤੇ ਕਹਿੰਦੇ ਅਸੀਂ ਉੱਥੇ ਦੇ ਕੇ ਆਉਂਦੇ ਜਾ ਕੇ, ਉੱਥੇ ਵੀ ਕੋਈ ਦੇਣ ਨਹੀਂ ਜਾਂਦਾ।
ਉਹ ਤੁਹਾਡੇ ਘਰਾਂ ਤੱਕ ਹਲੇ ਵੀ ਕਿੰਨੇ ਲੋਕ ਫਸੇ ਨੇ?
ਉੱਥੇ ਮਤਲਬ ਸਾਡੇ ਘਰ ਵਿੱਚ ਇਸ ਵਕਤ ਛੇ ਜੀ ਨੇ ਘਰ ਦੇ ਵਿੱਚ। ਹਾਂਜੀ। ਉੱਪਰ ਕੋਠਿਆਂ ਤੇ ਸਮਾਨ ਥੋੜਾ ਬਹੁਤਾ ਚਾੜ੍ਹਿਆ, ਉੱਤੇ ਬੈਠੇ ਆ।
ਤੇ ਬਾਹਰ ਕਿਉਂ ਨਹੀਂ ਆ ਰਹੇ? ਕਿਉਂਕਿ ਇੰਨਾ ਪਾਣੀ ਆ ਗਿਆ ਵਾ, ਜਾਨ ਨੂੰ ਖਤਰਾ ਵਾ।
ਹਾਂਜੀ, ਬਾਹਰ ਕੁਛ ਨਿਕਲੇ ਸੀ ਇੱਕ ਦੋ ਜੀ, ਪਹਿਲਾਂ ਬੇੜੀ ਪੈਂਦੀ ਤੇ ਇੱਕ ਦੋ ਜੀ ਨਿਕਲ ਆਏ, ਬਾਅਦ ਵਿੱਚ ਫਿਰ ਉਹਨਾਂ ਕੋਲ ਨਿਕਲਿਆ ਨਹੀਂ ਗਿਆ।
ਹੁਣ ਕੀ ਆ, ਉਹ ਬਾਹਰ ਆਉਣਾ ਚਾਹੁੰਦੇ ਆ?
ਹਾਂਜੀ, ਹੁਣ ਤਾਂ ਥੋੜਾ ਪੈਦਲ ਹੀ ਨਿਕਲ ਕੇ ਆਂਦੇ ਆ। ਉਹ ਵੇਖੋ, ਸਾਡੇ ਚਾਚਾ ਜੀ ਹੁਣੀ ਜਾਣ ਡੇ ਨੇ ਘਰ ਨੂੰ ਚੱਲ ਕੇ ਆ, ਉਹ ਵੇਖੋ।
ਜਾਣ ਡੇ ਆ, ਪੈਲੀ ਦੇ ਥਾਣੀ, ਉਹ ਉਧਰੋਂ ਪਾਣੀ ਘਟਿਆ, ਉਧਰੋਂ ਦੀ ਉਹ ਜਾਣ
ਬੜੀ ਮੁਸ਼ਕਲ ਹੋ ਗਈ ਹੈ। ਠੇਕੇ ਵਾਲੇ ਜ਼ਮੀਨਾਂ ਦਾ ਠੇਕਾ ਲੈ ਕੇ ਆਪਣੇ ਘਰੀਂ ਬਹਿ ਗਏ ਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਤਕਰੀਬਨ ਲਾ ਲਓ ਵੀ 12 ਕਿੱਲੇ ਤੇ ਜ਼ਮੀਨ ਠੇਕੇ ਤੇ ਸੀ। ਤੇ ਘਰ ਦਾ ਨੁਕਸਾਨ ਜੋ ਵੀ ਅੰਦਰ ਚ ਸਮਾਨ ਪਿਆ ਸਾਰਾ, ਸਾਰਾ ਅੰਦਰ ਚ ਖਤਮ ਹੋ ਗਿਆ। ਕੋਈ ਚੀਜ਼ ਨਹੀਂ ਨਿਕਲੀ ਹੈਗੀ।
ਹੁਣ ਸਮਾਜ ਸੇਵੀ ਬੰਦੇ ਜਿਹੜੇ ਉਹ ਸੇਵਾ ਕਰ ਰਹੇ ਨੇ, ਉਹ ਰਾਹਤ ਪਹੁੰਚਾਉਣ ਦੀ ਗੱਲ ਕਰ ਰਹੇ ਨੇ, ਤੁਹਾਡੇ ਤੱਕ ਤਾਂ ਕੋਈ ਵੀ ਨਹੀਂ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ, ਸਿਰਫ ਇੱਕੋ ਦਿਨ ਹੀ ਪਹੁੰਚੇ ਨੇ, ਮੁੜ ਕੇ ਕੋਈ ਨਹੀਂ ਪਹੁੰਚਿਆ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ ਤਾਂ ਕਿ ਕੋਈ ਤੁਹਾਡੀ ਮਦਦ ਕਰਨਾ ਚਾਹੇ ਤਾਂ ਕਰ ਸਕੇ।
ਹਾਂਜੀ, ਫੋਨ ਨੰਬਰ 9855669491। ਹਾਂਜੀ।
ਸੋ ਪੰਜਾਬੀਆਂ ਦੀ ਗੱਲ ਵੇਖੀ ਜਾਵੇ ਤੇ ਜਦੋਂ ਕਿਤੇ ਆਫਤ ਬਣਦੀ ਆ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਲੰਗਰ ਲਾਉਂਦੇ ਨੇ ਔਰ ਰਾਹਤ ਜਿਹੜੀ ਆ ਉਹ ਪਹੁੰਚਾਉਂਦੇ ਨੇ। ਅੱਜ ਜ਼ਰੂਰਤ ਆ ਇਹਨਾਂ ਡੇਰਾ ਬਾਬਾ ਨਾਨਕ ਵਾਸੀਆਂ ਦੇ ਨਾਲ ਖਲੋਣ ਦੀ ਤਾਂ ਕਿ ਇਹਨਾਂ ਦਾ ਦਰਦ ਨੂੰ ਘੱਟ ਕੀਤਾ ਜਾ ਸਕੇ।